ਇਸ ਮਨ ਨੂੰ ਸਥਿਰ ਰੱਖਣ ਨਾਲ ਕੀ ਹੁੰਦਾ ਹੈ? ਜਿਸ ਨਾਲ ਪਰਮਾਤਮਾ ਨਾਲ ਲਿਵ ਜੁੜੀ ਰਹੇ। ਜਦੋਂ ਪਾਣੀ ਇੱਕ ਹੀ ਵੇਗ ਨਾਲ ਨਦੀ ਵਿੱਚ ਚੱਲਦਾ ਹੋਵੇ ਤੇ ਕਿਨਾਰੇ ਤੇ ਇੱਕ ਖੜਾ ਆਦਮੀ ਇੱਕ ਹੱਥ ਵਿੱਚ ਵੱਟਾ ਫੜ ਕੇ ਪਾਣੀ ਵਿੱਚ ਮਾਰਦਾ ਨਾ, ਤਾਂ ਜਿਸ ਥਾਂ ਤੇ ਵੱਟਾ ਪਾਣੀ ਵਿੱਚ ਵੱਜਦਾ, ਉਸ ਥਾਂ ਤੇ ਥੋੜਾ ਜਿਹਾ ਉਛਾਲ ਪੈਦਾ ਹੁੰਦਾ ਪਾਣੀ ਦਾ, ਤੇ ਉਸ ਦੀ ਥਾਂ ਤੇ ਜੇ ਉਸ ਪਾਣੀ ਨੂੰ ਰੋਕਣ ਖਾਤਰ ਵੱਡੇ ਪੱਥਰ ਰੱਖ ਦਿੱਤੇ ਜਾਣ ਨਾ ਉਸ ਪਾਣੀ ਦੇ ਵਿੱਚ, ਨਦੀ ਦੇ ਵਿੱਚ, ਇੱਕ ਤਾਂ ਉਹ ਪਾਣੀ ਰੁਕ ਜਾਂਦਾ, ਪਾਣੀ ਅੱਗੇ ਨਹੀਂ ਵੱਧਦਾ, ਤੇ ਦੂਸਰਾ ਪਾਣੀ ਉਹਨਾਂ ਪੱਥਰਾਂ ਵਿੱਚ ਵਾਰ-ਵਾਰ ਜਾ ਕੇ ਟਕਰਾਉਂਦਾ ਹੈ ਜਿਸ ਥਾਂ ਤੇ ਪੱਥਰ ਪਏ ਨੇ। ਇਹੀ ਹਾਲ ਬੰਦੇ ਦਾ, ਜਿਸ ਨਾਲ ਜਿਹੜਾ ਧਿਆਨ ਪਰਮਾਤਮਾ ਨਾਲ ਜੁੜਨਾ ਨਾ, ਉਹ ਧਿਆਨ ਬੰਦੇ ਦੇ ਸ਼ਬਦਾਂ ਵਿੱਚ ਜੁੜ ਜਾਂਦਾ। ਉਹ ਕਿਵੇਂ? ਜਿਸ ਤਰ੍ਹਾਂ ਇੱਕ ਬੰਦਾ ਨਾ ਦੂਸਰੇ ਬੰਦੇ ਨੂੰ ਨੀਵਾਂ ਦਿਖਾਉਣ ਖਾਤਰ ਇਸ ਤਰ੍ਹਾਂ ਦੇ ਬੋਲ ਬੋਲਦਾ ਹੋਵੇ ਜਿਸ ਨਾਲ ਦੂਸਰੇ ਦੇ ਮਨ ਵਿੱਚ ਰੋਸ ਜਿਹਾ ਪੈਦਾ ਹੁੰਦਾ ਹੋਵੇ, ਉਸ ਤਰ੍ਹਾਂ ਦਾ ਹਾਲ ਪਾਣੀ ਦੇ ਵਿੱਚ ਜਦੋਂ ਇੱਕ ਇਨਸਾਨ ਵੱਟਾ ਮਾਰਦਾ ਨਾ, ਤੇ ਉੱਥੇ ਪਾਣੀ ਥੋੜਾ ਜਿਹਾ ਉਛਾਲ ਪੈਦਾ ਹੁੰਦਾ ਉਸ ਪਾਣੀ ਦੇ ਵਿੱਚ, ਤੇ ਮਨ ਦੇ ਵਿੱਚ ਜਦੋਂ ਇੱਕ ਵਾਰੀ ਬੰਦਾ ਦੂਸਰੇ ਬੰਦੇ ਨੂੰ ਮੰਦਾ ਬੋਲ ਬੋਲਦਾ ਹੈ ਨਾ, ਇੱਕ ਵਾਰ ਉਸ ਪਰਮਾਤਮਾ ਨਾਲ ਜਿਹੜਾ ਧਿਆਨ ਲਾਉਣਾ ਹੁੰਦਾ, ਉਹਨਾਂ ਸ਼ਬਦਾਂ ਵਿੱਚ ਟੱਕਰਦਾ ਤੇ ਉਛਾਲ ਜਿਹਾ ਪੈਦਾ ਹੁੰਦਾ, ਮਨ ਵਿੱਚ ਖਲਲ ਜਿਹਾ ਪੈਦਾ ਹੁੰਦਾ, ਧਿਆਨ ਭਟਕ ਜਾਂਦਾ ਭਾਵ ਕਿ। ਤੇ ਜਦੋਂ ਹਰ ਰੋਜ਼ ਕੋਈ ਨਾ ਕੋਈ ਬੰਦਾ ਉਸ ਬੰਦੇ ਨੂੰ ਮੰਦੇ ਸ਼ਬਦ ਬੋਲਦੇ ਹੋਣ ਨਾ, ਤੇ ਉਹਨਾਂ ਪੱਥਰਾਂ ਵਰਗਾ ਹਾਲ ਹੋਵੇਗਾ ਉਸ ਪਾਣੀ ਦੇ ਵਿੱਚ। ਜਦੋਂ ਪੱਥਰ ਰੱਖੇ ਜਾਂਦੇ ਨੇ ਤੇ ਪਾਣੀ ਰੁਕ ਜਾਂਦਾ ਤੇ ਦੂਸਰਾ ਉਹਨਾਂ ਪੱਥਰਾਂ ਵਿੱਚ ਉਲਝ ਕੇ ਰਹਿ ਜਾਂਦਾ, ਉਹਨਾਂ ਪੱਥਰਾਂ ਨੂੰ ਵਾਰ-ਵਾਰ ਟਕਰਾਉਂਦਾ ਪਾਣੀ ਤੇ ਅੱਗੇ ਨਹੀਂ ਵੱਧਦਾ। ਤੇ ਜਦੋਂ ਬੰਦਾ ਰੋਜ਼ ਮੰਦੇ ਸ਼ਬਦ ਸੁਣਦਾ ਹੈ ਨਾ, ਤੇ ਉਸ ਬੰਦੇ ਦਾ ਧਿਆਨ ਪਰਮਾਤਮਾ ਵਿੱਚ ਲੱਗਣ ਦੀ ਥਾਂ ਤੇ ਉਹਨਾਂ ਸ਼ਬਦਾਂ ਦੇ ਵਿੱਚ ਉਲਝ ਕੇ ਰਹਿ ਜਾਂਦਾ ਹੈ, ਉਹਨਾਂ ਸ਼ਬਦਾਂ ਵਿੱਚ ਆਪ ਟਕਰਾਉਂਦਾ ਉਸ ਦਾ ਮਨ। ਤੇ ਜਿਹੜਾ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ ਸੀ, ਪਰਮਾਤਮਾ ਵੱਲ ਧਿਆਨ ਜਾਣਾ ਚਾਹੀਦਾ ਸੀ, ਤੇ ਉਹ ਧਿਆਨ ਹੁਣ ਭਟਕ ਕੇ ਉਹਨਾਂ ਸ਼ਬਦਾਂ ਦੇ ਵਿੱਚ ਜਾ ਕੇ ਉਲਝ ਜਾਂਦਾ ਤੇ ਉਹਨਾਂ ਸ਼ਬਦਾਂ ਦੇ ਵਿੱਚ ਟਕਰਾਉਂਦਾ ਮਨ ਤੇ ਪਰਮਾਤਮਾ ਤੋਂ ਦੂਰ ਹੋ ਜਾਂਦਾ। ਤੇ ਪਰਮਾਤਮਾ ਨਾਲ ਜੁੜਨ ਨਾਲ ਕੀ ਕਰਨਾ ਚਾਹੀਦਾ ਫਿਰ? ਇਹਨਾਂ ਸ਼ਬਦਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਉਸ ਬੰਦੇ ਨੂੰ ਆਪਣਾ ਮਨ ਨਾ ਸਮੁੰਦਰ ਦੇ ਵਾਂਗੂ ਵਿਸ਼ਾਲ ਕਰਨਾ ਪਵੇਗਾ, ਕਿਉਂਕਿ ਕਿਸੇ ਬੰਦੇ ਦੀ ਇੰਨੀ ਔਕਾਤ ਨਹੀਂ ਕਿ ਸਮੁੰਦਰ ਦੇ ਪਾਣੀ ਨੂੰ ਠੱਲਿਆ ਜਾ ਸਕੇ ਜਾਂ ਸਮੁੰਦਰ ਦੇ ਪਾਣੀ ਨੂੰ ਰੋਕਿਆ ਜਾ ਸਕੇ। ਅਗਰ ਕੋਈ ਇਸ ਤਰ੍ਹਾਂ ਦਾ ਯਤਨ ਕਰਦਾ ਹੈ ਨਾ ਸਮੁੰਦਰ ਦੇ ਵਿੱਚ, ਤਾਂ ਉਹ ਆਪਣਾ ਹੀ ਨੁਕਸਾਨ ਕਰਦਾ, ਨਾ ਕਿ ਸਮੁੰਦਰ ਦਾ, ਕਿਉਂਕਿ ਸਮੁੰਦਰ ਨੂੰ ਕੋਈ ਫਰਕ ਨਹੀਂ ਪੈਣਾ ਤੇ ਜਿਹੜਾ ਨੁਕਸਾਨ ਹੋਣਾ ਉਸ ਬੰਦੇ ਦਾ ਹੀ ਹੋਣਾ ਜਿਹਨੇ ਸਮੁੰਦਰ ਦੇ ਨਾਲ ਟਕਰਾਣਾ, ਨਾ ਕਿ ਸਮੁੰਦਰ ਦਾ। ਤੇ ਇਸ ਤਰ੍ਹਾਂ ਬੰਦੇ ਨੂੰ ਆਪਣਾ ਮਨ ਬਣਾਉਣਾ ਪਵੇਗਾ, ਸਮੁੰਦਰ ਦੀ ਤਰ੍ਹਾਂ ਵਿਸ਼ਾਲ ਸ਼ਾਂਤ ਰਹਿਣਾ ਪਵੇਗਾ। ਕੋਈ ਵੀ ਮੰਦਾ ਬੋਲ ਬੋਲ ਦਵੇ, ਉਸ ਨੂੰ ਦੁਬਾਰਾ ਪਲਟ ਕੇ ਕੋਈ ਮੰਦਾ ਬੋਲ ਨਹੀਂ ਬੋਲਣਾ, ਤਾਂ ਕਿ ਜਿਹੜਾ ਧਿਆਨ ਹੈ ਉਹਨਾਂ ਸ਼ਬਦਾਂ ਵਿੱਚ ਟਕਰਾਉਣ ਦੀ ਥਾਂ ਤੇ ਉਸ ਪਰਮਾਤਮਾ ਨਾਲ ਜੁੜ ਸਕੇ, ਤਾਂ ਕਿ ਜਿਹੜਾ ਆਤਮਾ ਹੈ ਨਾ, ਜਿਹੜਾ ਮਨ ਹੈ, ਉਹ ਇਸ ਆਤਮਾ ਨੂੰ ਪਰਮਾਤਮਾ ਵੱਲ ਲੈ ਕੇ ਜਾ ਸਕੇ, ਜਿਹੜਾ ਅਸਲ ਘਰ ਹੈ ਉੱਥੇ ਆਤਮਾ ਦਾ ਟਿਕਾ ਹੋ ਸਕੇ। ਭਗਤ ਫਰੀਦ ਜੀ ਪਤਾ ਕੀ ਆਖਦੇ ਨੇ? ਫਰੀਦਾ ਜੋ ਤੈ ਮਾਰਨ ਮੁੱਕੀਆਂ ਤਿਨਾ ਨਾ ਮਾਰੇ ਘੁੰਮ, ਆਪਨੜੈ ਘਰਿ ਜਾਈਐ ਪੈਰ ਤਿਨਾ ਦੇ ਚੁੰਮ।